ਮੇਰਾ ਨਾਮ ਜਸਪ੍ਰੀਤ ਹੈ ਮੇਰੀ ਬਾਈ ਦਾ ਨਾਮ ਅਮਨਦੀਪ ਕੌਰ ਹੈ। ਰਪਿੰਡਾ ਜੀ ਪੂਰੀ ਮਲੇਰ ਕੋਲ ਲਿਆ ਸੀ ਤੇ ਕੀ ਮਸਲਾ ਆਪਣਾ ਪੂਰਾ ਪੁੱਲ ਕੇ ਦੱਸੋ। ਆਪਣਾ ਮਸਲਾ ਇਹ ਇਹਦੇ ਪਹਿਲਾਂ ਬਿਲਕੁਲ ਸਹੀ ਸੀ ਮੇਰੀ ਬਾਈ ਨੂੰ ਕੋਈ ਕਾਲਾ ਪੀਲਾ ਕੋਈ ਕੁਝ ਨਹੀਂ ਹੈਗਾ ਸੀ। ਸਾਰਾ ਕੁਝ ਠੀਕ ਸੀ ਇਹਨਾਂ ਨੇ ਇਹਨਾਂ ਨੇ ਦਾਗਲ ਕਰ ਲਈ ਜੀ ਪ੍ਰੈਸ਼ਨ ਕਰਤਾ। ਪ੍ਰੈਸ਼ਨ ਕਰਕੇ ਠੀਕ ਰਹੀ ਆ ਉਸ ਤੋਂ ਬਾਅਦ ਉਹ ਪਤਾ ਨਹੀਂ ਡਾਕਟਰ ਅੰਗੈਲੀ ਹੋ ਗਈ ਜੀ। ਫਿਰ ਇਹਨਾਂ ਨੇ ਇੱਕ ਲਗਦੀ ਰੈਫਰ ਕਰਤੀ ਹਟਿਆਲੇ ਜੀ। ਪਰ ਉਹ ਦੋ ਦੋ ਪਟਿਆਲੇ ਰੈਵਰ ਕੀਤੀ ਹੋ ਤੇ ਡਾਕਟਰ ਬੋਲਦੇ ਨੇ ਵੀ ਨਿਆਂ ਦੇ ਚਾਰ ਪੰਜ ਪੇਸੈਂਸ ਆਏ ਨਹੀਂ ਵੀ ਇਹਹੀ ਕੁਸਾਰਿਆ ਵਾ ਜੇ ਉਹਨਾਂ ਨੂੰ ਨਹੀਂ ਕੁਸਾਉਂਦਾ ਹੱਥ ਕਿਉਂ ਪਾਉਂਦੇ ਨੇ ਤੁਸੀਂ ਇਹ ਇਹ ਦੋ ਮਹੀਨੇ ਫਿਰ ਐਡਮਿਟ ਕਰਵਾਏ ਸੀ ਕਿੱਥੇ ਕਰਵਾਏ ਸੀ ਅਸੀਂ 7 ਤਰੀਕ ਨੂੰ ਕਰਾਇਆ ਸੀ 2:00 ਵਜੇ ਟਾਈਮ ਸੀ 2:00 ਵਜੇ 40 ਮਿੰਟਾਂ ਤੇ ਬੱਚਾ ਹੋ ਗਿਆ ਸੀ ਕਿਹੜੇ ਹਸਪਤਲ ਸਰਕਾਰੀ ਹਸਪਤਲ ਸੀ ਵਾਲਾ ਹਸਪਤਲ ਸੀ ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ ਮਤਲਬ ਦੇਖੋ ਤੁਸੀਂ ਪਟਿਆਲੇ ਲੈ ਕੇ ਗਏ ਫਿਰ ਇਹਨਾਂ ਨੇ ਆਪ ਹੀ ਜਾਈਏ ਅਡਾ ਜਦੋਂ ਤੁਸੀਂ ਉੱਥੇ ਗਏ ਹਾਂ ਜੀ ਮੈਂ ਤੁਹਾਨੂੰ ਵਾਪਸ ਮੋੜਿਆ ਜੀ ਕਿ ਆ ਕੀ ਹੋਇਆ ਨਹੀਂ ਉਹਨਾਂ ਨੇ ਵਾਪਸ ਨਹੀਂ ਮੋੜਿਆ ਇਹ ਕਹਿੰਦੇ ਮਰੀਜ਼ ਦੀ ਬਹੁਤ ਹਾਲਤ ਸੀਰੀਅਸ ਆ ਬਹੁਤ ਸੀਰੀਅਸ ਆ ਇਹ ਕਹਿੰਦੇ ਜੇ ਉਹ ਡਾਕਟਰ ਨੂੰ ਪ੍ਰੈਸ ਨਹੀਂ ਕਰਨਾ ਆਉਂਦਾ ਸੀ ਉਦੋਂ ਅੰਗੇਲੀ ਹੋਈ ਆ ਤਾਂ ਸੀਰੀਅਸ ਹੋਈ ਆ ਪਹਿਲਾਂ ਸਾਰਾ ਕੁਝ ਠੀਕ ਸੀ ਅੰਗੇਲੀ ਹੋਈ ਆ ਤਾਂ ਕਰਕੇ ਆਜ ਅੰਸ ਹੋ ਗਿਆ ਕਹਿੰਦੇ 50% ਚਾਂਸ ਨੇ ਕਹਿੰਦੇ ਕਦੋਂ ਹੋਈ ਐ ਮਰੀਜ਼ ਦੀ ਜਦੋਂ ਦੇਥ ਹੋਈ ਐ ਅਟੈਸਟ ਇਹਨਾਂ ਨੇ ਇੱਥੇ ਕਰਾਇਆ ਨੇ ਬਾਕੇ ਡੈਥ ਕਦੋਂ ਡੈਥ ਹੋਈ ਐ ਅੱਜ ਹੋਈ ਐ ਸਵੇਰੇ 9 ਵਜੇ ਇਹ ਜਦੋਂ ਕਿੱਥੇ ਸੀ ਜਦੋਂ ਡੈਥ ਹੋਈ ਐ ਇਹ ਪਟਿਆਲੇ ਸੀ ਔਰ ਤੁਸੀਂ ਅੱਜ ਪਟਿਆਲੇ ਤੋਂ ਲੈ ਕੇ ਆਏ ਹਾਂ ਹਾਂਜੀ ਪਟਿਆਲੇ ਤੋਂ ਲੈ ਕੇ ਆਏ ਹਾਂ ਮੈਨੂੰ ਮੰਗਰ ਦਿਓ ਸਾਨੂੰ ਇਨਸਾਫ ਚਾਹੀਦਾ ਈ ਮੇਰਾ ਤਾਂ ਪਰਿਵਾਰ ਸਾਰਾ ਉਜੜ ਗਿਆ ਐ ਇੱਕ ਮੇਰੀ ਬੇਟੀ ਆ 5.5 ਸਾਲ ਦੀ ਇੱਕ ਹੁਣ ਬੇਟਾ ਹੋਇਆ ਸੀ ਉਹਨੂੰ ਕੋਈ ਸੰਭਲਣਾ ਨਹੀਂ ਹੈਗਾ ਜੀ ਉਹ ਮੈਂ ਵੀ ਦਿਹਾੜੀ ਉੱਤੇ ਵਾਲਾ ਬੰਦਾ ਹਾਂ ਇੰਸਾਂਹਮਲੇ ਮੇਰੀ ਮੰਮੀ ਇਹ ਦੌਰੇ ਪੈਂਦੇ ਨੇ ਉਹ ਨਹੀਂ ਸਾਫ ਸਕਦੀ ਹਾਂ ਮੈਂ ਜੀ ਹਾਂ ਜਰਜਿੰਦਰ ਅਜੂ ਜੀ ਅੱਜ ਇਹ ਬਸਤੇ ਜੀ ਕੀ ਕਹਿਣਾ ਚਾਹੁੰਦੇ ਬਾਰੇ ਹਾਂਜੀ ਇਹ ਲੜਕਾ ਜਸਪੀਰ ਸਿੰਘ ਹੈ ਜਿਹਦੀ ਵਾਈਫ ਤੇ ਅਮਨਦੀਪ ਕੌਰ 32 33 ਸਾਲ ਦੀ ਸੀ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਲੜਕਾ ਤੇ 6 ਤਰੀਕ ਨੂੰ ਰੇ ਪ੍ਰੈਗਨੈਂਟ ਸੀ ਦੇ ਐਡਮਿਟ ਹੋਈ ਹੈ ਤੇ ਉਸ ਤੋਂ ਬਾਅਦ ਉਹਦੇ ਡਿਲੀਵਰੀ ਦਾ ਆਪਰੇਟ ਹੋਇਆ ਜੀ ਡਾਕਟਰ ਨਿਹਆ ਗਰਗ ਵੱਲੋਂ ਕੀਤਾ ਗਿਆ ਤੇ ਅਗਲੇ ਦਿਨ ਸ਼ਾਮ ਨੂੰ ਲਗਭਗ ਸ਼ਾਮ ਨੂੰ 7 ਵਜੇ ਆਸਪਾਤ ਡਾਕਟਰ ਨਿਹਾਰ ਘਰ ਕਹਿੰਦੀ ਵੀ ਇਹਨੂੰ ਇਮੀਡੀਟਲੀ ਰਿਫਰ ਰਵੀਂਦਰਾ ਪਟਿਆਲਾ ਲਿਖ ਦਿੱਤਾ ਤੇ ਉੱਥੇ ਲੈ ਗਏ ਤੇ ਅੱਜ 8 8 ਤਰੀਕ ਨੂੰ ਤਕਰੀਬਨ 8-9 ਵਜੇ ਦੇ ਆਸ-ਪਾਸ ਦੀ ਡੈਥ ਹੋਈ ਹੈ ਉਹ ਦੱਸ ਸੀ ਤਾਂ ਇਹ ਕਹਿ ਰਹੇ ਆਂ ਦੀ ਇਮੀਡੀਟਲੀ ਸਾਨੂੰ ਇਹਨੂੰ ਇਹਨੂੰ ਉੱਥੇ ਡਾਕਟਰਾਂ ਨੇ ਦੱਸਣ ਦੇ ਮੁਤਾਬਕ ਪਰਿਵਾਰ ਕਹਿ ਰਿਹਾ ਕਿ ਇਹਨੂੰ ਕਿਹਾ ਗਿਆ ਅੰਗਲੀ ਹੋਈ ਹੈ ਤੋਂ ਸੋ ਡਾਕਟਰ ਨਿਹਾਰ ਘਰ ਨੂੰ ਸੰਸਪੈਕਟ ਕੀਤਾ ਜਾਵੇ ਤੇ ਦੀ ਨਿਰਪੱਖ ਜਾਂਚ ਓਕੇ ਇਹਦੀ ਇਨਕੁਆਰੀ ਇਹਦੀ ਨਿਰਪੱਖ ਹੋਣੀ ਚਾਹੀਦੀ ਹੈ ਜੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਅਗਲਾ ਸਟੈਪ ਕੀ ਬਿਲਕੁਲ ਜੀ ਅਸੀਂ ਜਿਹੜਾ ਧਰਨਾ ਜੋ ਹੈਗਾ ਉਹਰੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਆ ਤੁਹਾਡਾ ਵੀ ਸਹਿਯੋਗ ਦੇ ਹੋਰਾਂ ਦਾ ਪਬਲਿਕਲੀ ਸਹਿਯੋਗ ਜਾਣਿਆ ਕਿ ਇਸੇ ਪਰਿਵਾਰ ਨਾਲ ਜੇ ਅਸੀਂ ਦਰਦੀ ਤੌਰ ਤੇ ਖੜੇ ਆ ਧਰਨਾ ਧਰਨਾ ਸਿ ਅਨਮਿੱਤੀ ਸਮੇਂ ਲਈ ਰਾਵਾਂਗੇ ਜੀ ਤੇ ਰਾਤ ਤੱਕ ਚੱਲੇ ਜੇ ਦਿਨ ਤੱਕ ਦੋ ਦਿਨ ਜਿਆਦਾ ਉਹਨਾਂ ਤੱਕ ਡੈੱਡ ਬੋਡੀ ਸੀ ਨਹੀਂ ਚੱਕਾਂਗੇ ਸੰਸਕਾਰ ਨਹੀਂ ਕੀਤਾ ਜਾਏਗਾ ਸੋ ਕੀ ਨਾਮ ਹੈ ਜੀ ਤੇ ਅੱਜ ਦਾ ਜਿਹੜਾ ਮਸਲਾ ਇਹਦੇ ਬਾਰੇ ਵੀ ਗੱਲ ਹੈ ਮੈਂ ਜੋਰਾ ਸਿੰਘ ਚੀਮਾ ਜੋ ਸਮਾਜ ਸੇਵਿਕ ਹਾਂ ਤੇ ਮੇਰੇ ਧਿਆਨ ਵਿੱਚ ਆਇਆ ਕਿ ਵੀ ਇੱਥੇ ਇਹ ਪਹਿਲਾਂ ਕਿਸ ਨਹੀਂ ਹੈ ਇੱਕ ਕਰਦੇ ਨੇ ਡਾਕਟਰ ਅਨਗੈਲੀ ਤੇ ਇਹਦੇ ਵਿੱਚ ਜੋ ਡਾਕਟਰ ਨੇਹਾ ਹੈ ਇਹਦਾ ਪਹਿਲਾਂ ਵੀ ਇੱਥੇ ਹੋਏ ਸੀਗੇ ਤੇ ਇਹਦੀ ਜੋ ਅਨਗੈਲੀ ਦੇ ਨਾਲ ਭੁਗਤਣਾ ਸਾਨੂੰ ਗਰੀਬ ਆਦਮੀ ਦੇ ਪਰਿਵਾਰ ਨੂੰ ਪੈ ਰਿਹਾ ਜੀ ਜਦੋਂ ਕਿ ਇਹਨਾਂ ਨੇ ਜੋ ਮੈਡੀਕਲ ਦੀ ਇੱਕ ਥਿਉਰੀ ਆ ਉਹਦੇ ਵਿੱਚ ਹੈ ਵੀ ਪਹਿਲਾਂ ਬੀਪੀ ਤੇ ਹਰ ਇੱਕ ਟੈਸਟ ਕਰਨ ਤੋਂ ਬਾਅਦ ਹੀ ਉਹ ਆਪਰੇਸ਼ਨ ਕਰਨ ਦੀ ਸਥਿਤੀ ਹੁੰਦੀ ਆ ਜੇ ਅਚਾਨਕ ਗੱਲ ਹੋਈ ਹੁੰਦੀ ਫਿਰ ਇਹ ਗੱਲ ਮੰਨ ਲੈਂਦੇ ਪਰ ਇਹਨਾਂ ਨੇ ਸੀਗਾ ਅਨਗੈਲੀ ਕੀਤੀ ਆ ਅणि ਗਲੀ ਦੇ ਨਾਲ ਉਥੋਂ ਜਿਵੇਂ ਹੁਣ ਸਾਨੂੰ ਪਤਾ ਲੱਗਿਆ ਹੈ ਵੀ ਉਥੇ ਵੀ ਇਥੋਂ ਇਹੀ ਡਾਕਟਰ ਦੇ ਕੇਸ ਕਈ ਪਟਿਆਲੇ ਗਏ ਹੋ ਨੇ ਪਟਿਆਲੇ ਦੇ ਡਾਕਟਰ ਵੀ ਦੁਖੀ ਨੇ ਵੀ ਉਹ ਕਿਉਂ ਕਰ ਦੀ ਜੇ ਉਹ ਨਹੀਂ ਹੁੰਦਾ ਜੇ ਪਹਿਲਾ ਮੰਨ ਲੈਂਦੇ ਤੇ ਇਸ ਕਰਕੇ ਜੋ ਨੀਹਾ ਗਰਗ ਹੈ ਇਹ ਦੇ ਉੱਤੇ ਡਿਊਟੀ ਵਿੱਚ ਕਸਤਾਹੀ ਤੇ ਜਿਹੜਾ ਇਹਦੀ ਇਹਦੀ ਮੌਤ ਦੇ ਜ਼ਿੰਮੇਵਾਰ ਦੀ ਉਹਤੇ ਕਾਰਵਾਈ ਕਰਵਾ ਕੇ ਹਟਾਂਗੇ ਜਿੰਨਾ ਚਿਰ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇੱਥੇ ਰਹਿਾਂਗੇ ਪਰਵਾਹ ਨੂੰ ਇਨਸਾਫ ਦਵਾ ਕੇ ਹਟਾਂਗੇ ਤੇ ਤਾਂ ਕਿ ਜੋ ਸਾਡੇ ਇਸ ਗਰੀਬ ਪਰਿਵਾਰ ਨਾਲ ਹੋ ਗਿਆ ਤਾਂ ਹੋ ਗਿਆ ਕਿਸੇ ਹੋਰ ਨਾਲ ਨਾ ਹੋਵੇ ਉਹ ਅਸੀਂ ਸਾਹੇ ਨੂੰ ਨਹੀਂ ਅਸੀਂ ਪਾਹੇ ਨੂੰ ਰੋ ਰਹੇ ਹਾਂ ਜੀ ਕੀ ਨਾਮ ਹੈ ਜੀ ਹਰਦੀਪ ਕੋਹਰਾ ਇਹ ਅੱਜ ਜਿਹੜਾ ਇਹ ਮਸਲਾ ਹੋਇਆ ਜੀ ਇਹਦੇ ਬਾਰੇ ਕੀ ਕਰਨਾ ਚਾਹੁੰਦੇ ਸਾਡੇ ਨਾਲ ਬਹੁਤ ਤਕਾ ਹੋਇਆ ਏ ਸਾਨੂੰ ਇਨਸਾਫ ਚਾਹੀਦਾ ਏ ਕੀ ਮਸਲਾ ਹੋਇਆ ਇਹਦੇ ਬਾਰੇ ਥੋੜੀ ਜਾਣਕਾਰੀ ਸਾਡੇ ਬੱਚੇ ਮਤਲਬ ਜਦੋਂ ਆਏ ਨੇ ਚੈੱਕ ਕਰਵਾਉਣ ਆਏ ਸੀਗੇ ਵੈਸੇ ਹੀ ਇਹਨਾਂ ਨੂੰ ਵੈਸੇ ਡੇਟ ਤਾਂ 20 ਦਿੱਤੀ ਹੋਈ ਸੀਗੀ ਚੈੱਕ ਕਰਵਾਉਣ ਆਏ ਸੀਗੇ ਘਰੋਂ ਹੱਸਦੇ ਖੇਡਦੇ ਆਏ ਨੇ ਤੇ ਇੱਥੇ ਇਹਨਾਂ ਨੇ ਕਹਿਤਾ ਵੀ ਮਤਲਬ ਇੱਕ ਘੰਟੇ 'ਚ ਕੇਸ ਕਰਵਾਓ ਵੀ ਨਹੀਂ ਤਾਂ ਬੱਚੇ ਦੀ ਜਾਨ ਨੂੰ ਖਤਰਾ ਜਦੋਂ ਕਿ ਪਹਿਲਾਂ ਜਿਹੜੇ ਵੀ ਇਹਨਾਂ ਦੇ ਚੈੱਕਅਪ ਹੋਏ ਨੇ ਕੋਈ ਵੀ ਰਿਪੋਰਟਾਂ ਮੀਆਂ ਨਹੀਂ ਕਹਿੰਦੇ ਰਹੇ ਨੇ ਵੀ ਨਾਰਮਲ ਕੇਸ ਹੋਊਗਾ ਕੀ ਫਿਰ ਉਹ ਇੱਕ ਘੰਟੇ 'ਚ ਜੀ ਸਾਰਾ ਕੁਝ ਖਤਮ ਹੋ ਗਿਆ ਨਾਰਮਲ ਵਾਲਾ ਜਿਹੜਾ ਇਹਨਾਂ ਨੇ ਜਰੀ ਕਰਨ ਲੱਗੇ ਵੀ ਨਾਰਮਲ ਕੇਸ ਹੋਊਗਾ ਕਹਦੇ ਵੀ ਪਾਣੀ ਖਤਮ ਹੋ ਗਿਆ ਬੱਚੇ ਦੀ ਜਾਨ ਨੂੰ ਖਤਰਾ ਜੀ ਹਾਂਜੀ ਆ ਜਦੋਂ ਡਿਲੀਵਰੀ ਹੁੰਦੀ ਹੈ ਆ ਬੱਚਾ ਪੈਦਾ ਹੁੰਦਾ ਉਸ ਤੋਂ ਬਾਅਦ ਕੀ ਹਾਲਤ ਬਣਦੀ ਹੈ ਤੇ ਉਸ ਤੋਂ ਬਾਅਦ ਕੀ ਉਹਦੇ ਬਾਰੇ ਵੀ ਡਿਟੇਲ ਨਾਲ ਦੱਸੋ ਬੱਚਾ ਠੀਕ ਠਾਕ ਹੋਇਆ ਹੀ ਵਧੀਆ ਤੇ ਗੁੜੀਆ ਵੀ ਠੀਕ ਰਹੀ ਆ ਉਸ ਰਾਤ ਦੂਸਰੇ ਦਿਨ ਦੁਪਹਿਰ ਨੂੰ ਮਤਲਬ ਕਾਫੀ ਜ਼ਿਆਦਾ ਤੰਗ ਹੋ ਗਈ ਸੀ ਜੀ ਚੱਲੇ ਨਹੀਂ ਸਜਾਂਦੀ ਐਨੀ ਜ਼ਿਆਦਾ ਓਕੀ ਸੀ ਤੇ ਉਹਨਾਂ ਨੂੰ ਬਾਰ ਬਾਰ ਅਸੀਂ ਕਿਹਾ ਵੀ ਵੀ ਦੇਖੋ ਆ ਕਿ ਬਲਕੇ ਇਹ ਤੋਂ ਪਹਿਲਾਂ ਹੀ ਉਹ ਇੱਕ ਨਾਲ ਆਪਰੇਟ ਹੋਇਆ ਸੀ ਹੋਰ ਉਹ ਵੀ ਕੁੜੀ ਬਹੁਤ ਜ਼ਿਆਦਾ ਓਕੀ ਹੁੰਦੀ ਸੀ ਫਤ ਮੈਂ ਵੀ ਉਹਨਾਂ ਕੋਲੇ ਗਈ ਮੈਂ ਕਿਹਾ ਵੀ ਉਹ ਕੁੜੀ ਬਹੁਤ ਜ਼ਿਆਦਾ ਓਕੀ ਹੈ ਤੁਸੀਂ ਆ ਕੇ ਦੇਖੋ ਦੇਖਣ ਨਹੀਂ ਆਏ ਉਹ ਕਹਿੰਦੇ ਦੂਸਰੀ ਨੂੰ ਕਹਿੰਦੇ ਤੂੰ ਜਾ ਕੇ ਦੇਖਿਆ ਉਹਨੂੰ ਮੈਂ ਕਿਹਾ ਵੀ ਤੁਸੀਂ ਆ ਜਾਓ ਉਹ ਹੋਰ ਕਮਰੇ 'ਚ ਜਾਵੜੇ ਉਹ ਵੀ ਨਹੀਂ ਜਾ ਕਾ ਇਹਨਾਂ ਨਾਲ ਵੀ ਓਦਾਂ ਦੀ ਕੰਡੀਸ਼ਨ ਹੋ ਗਈ ਸੀਗੀ ਅਸੀਂ ਬਹੁਤ ਕਿਹਾ ਵੀ ਤੁਸੀਂ ਚੈੱਕ ਕਰਨਾ ਉਹ ਫਿਰ ਇੰਜੈਕਸ਼ਨ ਲਾ ਕੇ ਚਲੇਗੇ ਕੁੜੀ ਬਹੁਤ ਤੜਫਦੀ ਰਹੀ ਫਿਰ ਇਹਨਾਂ ਨੇ ਮਤਲਬ ਭੱਜ ਦੌੜ ਕੀਤੀ ਤਾਂ ਉਹਨਾਂ ਨੇ ਮਤਲਬ ਗਾਹਾਂ ਦੇਖਿਆ ਫਿਰ ਇਹਨਾਂ ਨੇ ਕਿਹਾ ਵੀ ਬਾਹਰੋਂ ਕਿਸੇ ਨੂੰ ਉਹਨਾਂ ਨੂੰ ਸੈਂਪਲ ਵਾਲਿਆਂ ਨੂੰ ਬੁਲਾਇਆ ਜਾਵੇ ਫਿਰ ਉਹ ਸੈਂਪਲ ਲੈ ਕੇ ਗਏ ਜੀ ਫਿਰ ਸਾਨੂੰ ਮਤਲਬ ਇਹਨਾਂ ਨੇ ਰਿਪੋਰਟਰ ਬੂਟਾ ਫੇਰ ਕੀਤੀਆਂ ਫਿਰ ਕਹਿੰਦੇ ਵੀ ਤੁਸੀਂ ਲੈ ਜਾਓ ਪਟਿਆਲੇ ਉਸੀ ਪਟਿਆਲੇ ਲੈ ਜਾਨੇ ਆਂ ਉੱਥੇ ਜਾ ਕੇ ਉੱਥੇ ਦੀ ਕੀ ਹਾਲਾਤ ਰਹਿੰਦੇ ਨੇ ਉਹ ਦੱਸੋ ਪਟਿਆਲੇ ਜਦੋਂ ਅਸੀਂ ਲੱਗ ਗਏ ਆਂ ਜੀ ਅਸੀਂ ਜਦੋਂ ਮਤਲਬ ਰੂਮ ਚ ਜਿਹੜੇ ਜਿਹੇ ਗਏ ਉੱਥੇ ਵੀ ਸੇਮ ਕੰਡੀਸ਼ਨ ਦਾ ਇੱਕ ਮਰੀਜ਼ ਜੀ ਕਹਿੰਦੇ ਵੀ ਉਸੇ ਡਾਕਟਰ ਦਾ ਕੇਸ ਆ ਇਹ ਇਦਾਂ ਦਾ ਹੀ ਸੇਮ ਕੇਸ ਆ ਤੇ ਉਸ ਤੋਂ ਬਾਅਦ ਅਸੀਂ ਮਤਲਬ ਜਦੋਂ ਆਪਣੇ ਇਹਨੂੰ ਸੰਭਲਣ ਲੱਗ ਗਏ ਜਿਹੜੇ ਉਹ ਉੱਥੇ ਸਟਾਫ ਮੈਂਬਰ ਆਏ ਉਹ ਸਾਰੇ ਇਦਾਂ ਹੀ ਕਹਿ ਰਹੇ ਸੀ ਵੀ ਸੇਮ ਡਾਕਟਰ ਦੇ ਮਰੀਜ਼ ਹੀ ਇਦਾਂ ਕਿਉਂ ਆ ਰਹੇ ਨੇ ਅਸੀਂ ਉਹਨਾਂ ਨੂੰ ਪੁੱਛਣ ਦੀ ਵੀ ਕੋਸ਼ਿਸ਼ કરી ਪਰ ਉਹਨਾਂ ਨੇ ਸਾਨੂੰ ਮਤਲਬ ਐਦਾਂ ਕੋਈ ਰਿਸਪੌਂਸ ਨਹੀਂ ਦਿੱਤਾ ਹੋਰ। ਉਹ ਡਾਕਟਰ ਦਾ ਨਾਮ ਕੀ ਸੀ? ਨੇਹਾ ਗਰਗ ਜੀ। ਤੇ ਜਦੋਂ ਹੁਣ ਤੁਸੀਂ ਬੈਠਾ ਕੀ ਅੱਜ ਇੱਥੇ ਧਰਨੇ ਤੇ ਬੈਠੇ ਹੋ ਕੀ ਮੰਗ ਕਰਦੇ ਹੋ? ਅਸੀਂ ਇਹ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਸਾਡੇ ਨਾਲ ਅੱਜ ਹੋਈ ਆ ਕਿਸੇ ਹੋਰ ਨਾਲ ਨਹੀਂ ਹੋਵੇ। ਇਹ ਡਾਕਟਰ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ।